ਤੇ ਪਿਆਰਿਓ, ਸੱਚੀ ਕਹਿਣਾ ਕਿ ਵੇਖੋ ਦੂਜੇ ਦਿਨ ਸਿਮਰਨ ਦਾ ਅਸਰ ਕੀ ਹੁੰਦਾ ਹੈ। ਮੈਂ ਦਵਾਈ ਖਾ ਰਿਹਾ, ਵਾਹਿਗੁਰੂ ਕਹਿ ਰਿਹਾ, ਪਰ ਬਾਹਰ ਨਿਕਲ ਕੇ ਮੈਂ ਗਾਲੀ ਗਲੋਚ ਵੀ ਕਰਨਾ ਪਿਆ, ਫਿੱਕਾ ਬੋਲ ਰਿਹਾ, ਕਿਉਂਕਿ ਫਿੱਕਾ ਬੋਲਣ ਨਾਲ ਜਿਹੜਾ ਜਪ ਕੀਤਾ ਉਹਨੇ ਨਹੀਂ ਅਸਰ ਕਰਨਾ। ਸਿੱਧੀ ਗੱਲ, ਦਵਾਈ ਖਾ ਲਈ ਪਰ ਜਿਹੜੀਆਂ ਚੀਜ਼ਾਂ ਦਾ ਪਰਹੇਜ ਕਰਾਇਆ ਉਹ ਨਹੀਂ ਕੀਤਾ। ਗੁਰੂ ਜੀ ਨੇ ਕਿਹਾ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ। ਇਹ ਪਰਹੇਜ ਨਹੀਂ। ਪਹਿਲੀ ਬੇਨਤੀ ਹੈ ਕਿ ਜੀਭ ਦੇ ਤਿੰਨ ਚਾਰ ਪਰਹੇਜ ਨੇ। ਜ਼ਬਾਨ ਤੋਂ ਜਿਹਨੇ ਜਪ ਸ਼ੁਰੂ ਕਰਨਾ, ਉਹ ਆਪਣਾ ਫਿੱਕਾਪਨ, ਕੌੜੇ ਬੋਲਾਂ ਤੇ ਕੰਟਰੋਲ ਕਰੇ। ਦੂਜਾ ਸ਼ਬਦ ਮੈਂ ਵਰਤਿਆ ਝੂਠ। ਜੇ ਬੰਦਾ ਜਪ ਵੀ ਕਰੀ ਜਾਂਦਾ, ਝੂਠ ਵੀ ਜਪ ਕਰੀ ਜਾਂਦਾ, ਤੁਸੀਂ ਦੱਸੋ ਸਿਮਰਨ ਅਸਰ ਕਰ ਜੂਗਾ ਜੀ? ਤੀਸਰੀ ਬੇਨਤੀ, ਚੁਗਲੀ ਕਰਨੀ, ਜਿਹੜੀ ਬੜੀ ਭੈੜੀ ਬਿਮਾਰੀ ਹੈ, ਬਹੁਤ ਜ਼ਿਆਦਾ। ਮੈਂ ਇੱਕ ਵਾਰ ਕਿਹਾ ਸੀ, ਨਿੰਦਕ ਬੰਦਾ ਛੇਤੀ ਫੜਿਆ ਜਾਂਦਾ, ਚੁਗਲ ਨਹੀਂ ਫੜਿਆ ਜਾਂਦਾ। ਚੁਗਲ ਕਈ